ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇੱਕ ਬੜੇ ਸੈਂਸਿਟਿਵ ਮੈਟਰ ਦੇ ਵਿੱਚ ਰੱਖੀ ਗਈ ਹੈ 11 ਦੇ 12 ਜੁਲਾਈ ਦੇ ਦਰਮਿਆਨੀ ਰਾਤ तकरीबन 7:30 ਵਜੇ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਕਿ ਲਖਨੌਰ ਦੇ ਨੇੜੇ ਤੋਂ ਚਾਰ ਜਿਹੜੇ ਨੌਜਵਾਨ ਹਨ ਨਿਹੰਗ ਦੇ ਬਾਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਗੱਡੀ ਸਨੇਚ ਕੀਤੀ ਤੇ ਉੱਥੋਂ ਇੱਕ ਨਾਲ ਕੁੜੀ ਨੂੰ ਵੀ ਕਡਰੈਪ ਕਰਕੇ ਲੈ ਗਏ ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚੀ ਜੀ ਮੌਕੇ ਦੇ ਦੇਛਾਣਬੀਨ ਕੀਤੀ ਗਈ ਤਾਂ ਇਹ ਪਤਾ ਲੱਗਿਆ ਕਿ ਇੱਕ ਲੜਕਾ ਤੇ ਲੜਕੀ ਜਿਹੜੇ ਬੈਸਟੈਕ ਮਾਲ ਚੋਂ ਕੋਈ ਮੂਵੀ ਦੇਖ ਕੇ ਵਾਪਸ ਜਾ ਰਹੇ ਸੀਗੇ ਉਹਨਾਂ ਨੂੰ ਇੱਥੇ ਲਖਨੌਰ ਦੇ ਉੱਪਰ ਚਾਰ ਨੌਜਵਾਨਾਂ ਨੇ ਰੋਕਿਆ ਜਿਹੜੇ ਇੱਕ ਮੋਟਰਸਾਈਕਲ ਤੇ ਸਵਾਰ ਸੀਗੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਮੋਟਰਸਾਈਕਲ ਤੇ ਚਾਰ ਜਣੇ ਸੀਗੇ ਇਹ ਚਾਰ ਉਹਨੇ ਹੰਗ ਸਿੰਘ ਦੇ ਬਾਣੇ ਸੀਗੇ ਇਹਨਾਂ ਨੇ ਇੱਕ ਜਣਾ ਇਹਨਾਂ ਦਾ ਮੋਟਰਸਾਈਕਲ ਤੇ ਰਹਿ ਗਿਆ ਬਾਕੀ ਤਿੰਨ ਜਣੇ ਉਹ ਮੁੰਡਾ ਕੁੜੀ ਦੇ ਨਾਲ ਉਸ ਗੱਡੀ 'ਚ ਬੈਠ ਕੇ ਤੇ ਇਹਨਾਂ ਨੂੰ ਅੱਗੇ ਲੈ ਗਏ ਥੋੜਾ ਅੱਗੇ ਜਾ ਕੇ ਉਹਨਾਂ ਨੇ ਲੜਕੇ ਨੂੰ ਵੀ ਉਤਾਰਤਾ तकरीबन 100 ਕਿਲੋਮੀਟਰ ਹੱਡਲੀ ਜਾ ਕੇ ਤੇ ਲੜਕੀ ਨੂੰ ਲੈ ਕੇ ਫਰਾਰ ਹੋ ਗਏ ਪਹਿਲਾਂ ਤਾਂ ਜਿਹੜੀ ਇਹਦੀ ਸਿਚੁਏਸ਼ਨ ਦੀ ਗ੍ਰੈਵਿਟੀ ਇਹ ਬਣੀ ਹੋਈ ਸੀ ਕਿ ਕਿਤੇ ਚਾਰ ਜਣੇ ਇਸ ਤਰ੍ਹਾਂ ਇੱਕ ਲੜਕੀ ਨੂੰ ਕਿਡਨਾਪ ਕਰਕੇ ਲੈ ਕੇ ਗਏ ਆ ਕਿ ਕੋਈ ਉਹਦੇ ਨਾਲ ਮੰਦਭਾਗੀ ਘਟਨਾ ਜਾਂ ਕੋਈ ਅਨਫੋਰਚੂਨੇਟ ਇਨਸੀਡੈਂਟ ਨਾ ਹੋ ਜAVE ਲੇਕਿਨ ਰਾਤ ਨੂੰ ਕਰਦੇ ਕਰਦੇ ਬਾਅਦ ਚ ਇਹ ਪਤਾ ਲੱਗਿਆ ਕਿ ਉਸ ਕੁੜੀ ਨੂੰ CP67 ਮਾਲ ਦੇ ਕੋਲ ਇਹ ਉਤਾਰ ਕੇ ਤੇ ਗੱਡੀ ਜਿਹੜੀ ਹੈਗੀ ਹੈ ਲੈ ਕੇ ਇਹ ਫਰਾਰ ਹੋ ਗਏ ਉਦੋਂ ਤੋਂ ਹੀ ਜਿਹੜਾ ਹੈਗਾ ਜੀ ਅਸੀਂ ਆਪਣੀਆਂ ਟੀਮਾਂ ਬਣਾ ਕੇ ਅਲੱਗ-ਅਲੱਗ ਕੈਮਰੇ ਚਾਹੰਦੇ ਹੋਏ ਦੇਖਦੇ ਰਹੇ ਵੀ ਇੱਕ ਗੱਡੀ ਗਈ ਕਿਸ ਪਾਸੇ ਹੈਗੀ ਤੇ ਕਿੱਧਰ ਅਸੀਂ ਸਾਡੀਆਂ ਸਾਰੀਆਂ ਟੀਮਾਂ ਇਹਨੂੰ ਟ੍ਰੇਸ ਕਰਨ ਤੇ ਲੱਗੀਆਂ ਅਲਟੀਮੇਟਲੀ ਅਪਰੋਕਸੀਮੇਟਲੀ ਕੱਲ ਦੁਪਹਿਰੇ ਫਿਰ 12:30 ਵਜੇ ਇਨਸੀਡੈਂਟ ਤੋਂ 12 ਘੰਟੇ ਬਾਅਦ ਇਹ ਗੱਡੀ ਜਿਹੜੀ ਹੈਗੀ ਅਸੀਂ ਚਨਾਰਥਲ ਪਿੰਡ ਹੈਗਾ ਥਾਣਾ ਸ਼ਾਹਵਾਦ ਡਿਸਟ੍ਰਿਕਟ ਕੁਰੂਕਸ਼ੇਤਰ ਹਰਿਆਣੇ ਦੇ ਵਿੱਚ ਉੱਥੇ ਇੱਕ ਗੁਰਦੁਆਰੇ ਦੇ ਵਿੱਚ ਜਿਹੜਾ ਪਿੰਡ ਦਾ ਗੁਰਦੁਆਰਾ ਸੀ ਉੱਥੇ ਹੀ ਗੱਡੀ ਟ੍ਰੇਸ ਕੀਤੀ ਗਈ ਕਿਉਂਕਿ ਅਲੱਗ-ਅਲੱਗ ਕੈਮਰੇ ਦੇਖ ਰਹੇ ਸੀ ਕੈਮਰੇਆਂ 'ਚ ਬਾਰ-ਬਾਰ ਗੱਡੀ ਆ ਰਹੀ ਸੀ ਸੀਸੀ ਦਾ ਰੂਟ ਟ੍ਰੇਸ ਕਰ ਰਹੇ ਸੀ ਇਹ ਈਵਨ ਜਾਣਦੇ ਹੋਏ ਇਹਨਾਂ ਨੇ ਟੋਲ ਪਲਾਜ਼ੇ ਦੇ ਵੀ ਉੱਥੇ ਬਤਮੀਜ਼ੀ ਕੀਤੀ ਤੇ ਇੱਕ ਉੱਥੇ ਟੋਲ ਪਲਾਜ਼ੇ ਦੇ ਕਰਿੰਦੇ ਦੇ ਵੀ ਜਿਹੜੀ ਹੈਗਾ ਹੱਥ ਚੁੱਕਿਆ ਤੇ ਚਪੇੜ ਮਾਰੀ ਉੱਥੇ ਤੇ ਅਲਟੀਮੇਟਲੀ ਜਾ ਕੇ ਜਦੋਂ ਅਸੀਂ ਉੱਥੇ ਪੁਲਿਸ ਪਾਰਟੀ ਪਹੁੰਚੀ ਤਾਂ ਇਹਨਾਂ ਨੇ ਉੱਥੇ ਲੋਕਲ ਪੁਲਿਸ ਦੀ ਵੀ ਮਦਦ ਲਈ ਗਈ ਜਦੋਂ ਗੱਡੀ ਦੇਖੀ ਤੇ ਕਿਉਂਕਿ ਗੁਰਦੁਆਰੇ ਦਾ ਮੈਟਰ ਸੀ ਗੱਡੀ ਜਿਹੜੀ ਹੈ ਉਹ ਗੁਰਦੁਆਰੇ ਦੇ ਅੰਦਰ ਅੰਦਰ ਖੜੀ ਕਰੀ ਹੋਈ ਸੀ ਇਹਨਾਂ ਨੇ ਤਨੂੰ ਇਹ ਸੀਗਾ ਵੀ ਪੁ ਕਿ ਮर्यादा ਦਾ ਭੰਗ ਨਾ ਹੋਵੇ ਕੁਛ ਨਾ ਹੋਵੇ ਤਾਂ ਉੱਥੋਂ ਦੇ ਪਾਠੀ ਸਿੰਘਾਂ ਨੂੰ ਬੁਲਾਇਆ ਗਿਆ ਪਿੰਡ ਦੇ ਸਰਪੰਚ ਨੂੰ ਨਾਲ ਲਿਆ ਗਿਆ ਤੇ ਬਹੁਤ ਹੀ ਹਾਈ ਸੈਂਸਿਟੀਵਿਟੀ ਦੇ ਨਾਲ ਇਸ ਮੈਟਰ ਨੂੰ ਡੀਲ ਕੀਤਾ ਗਿਆ ਤੇ ਇਹਨਾਂ ਉੱਥੋਂ ਦੇ ਜਿਹੜੇ ਗੁਰਦੁਆਰੇ ਦੇ ਸਿੰਘ ਸਭਾਨ ਸੀਗੇ ਉਹਨਾਂ ਨੇ ਚਾਰੋਂ ਨੌਜਵਾਨਾਂ ਨੂੰ ਪੁਲਿਸ ਦੇ حوالے ਕੀਤਾ ਤੇ ਨਾਲ ਜਿਹੜੀ ਹੈਗੀ ਉਹ ਗੱਡੀ ਵੀ ਰਿਕਵਰ ਕਰਾਈ ਇਹਦੇ ਜਿਹੜੇ ਚਾਰ ਸਿੰਘ ਹੈਗੇ ਆ ਜੀ ਨਿਹੰਗ ਸਿੰਘ ਬਣੇ ਹੋਏ ਜੀ ਸ਼ਮਸ਼ੀਰ ਸਿੰਘ ਹੈਗਾ ਇਹ ਥਾਣਾ ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ ਦੂਸਰਾ ਇਹਨੇ ਜੋ ਸਤਨਾਮ ਸਿੰਘ ਹੈਗਾ ਉਹ ਖੰਨਾ ਜ਼ਿਲ੍ਹਾ ਦਾ ਰਹਿਣ ਵਾਲਾ ਹੈ ਇੱਕ ਨਿਰਮਲ ਸਿੰਘ ਹੈ ਜਿਹੜਾ ਨਵਾਂ ਸ਼ਹਿਰ ਦਾ ਵਾਸੀ ਹੈ ਤੇ ਇੱਕ ਚੰਦਰਮੋਹਨ ਹੈਗਾ ਇਹ ਵੀ ਨਵਾਂ ਸ਼ਹਿਰ ਦਾ ਵਾਸੀ ਹੈ ਇਹ ਚਾਰੋਂ ਜਣੇ ਇੱਥੇ ਇੱਕ ਸੁਹਾਣੇ ਦੇ ਨੇੜੇ ਕੋਈ ਪੀਜੀ ਹੈਗਾ ਉਹਦੇ ਪੀਜੀ ਦੇ ਵਿੱਚ ਰਹਿੰਦੇ ਸੀਗੇ ਤੇ ਇਸ ਤਰ੍ਹਾਂ ਦੀ ਇਹਨਾਂ ਨੇ ਜਿਹੜੀ ਹੈਗੀ ਹੈ 11 ਦੇ 12 ਤਰੀਕ ਦੀ ਰਾਤ ਨੂੰ ਇਹ ਵਾਰਦਾਤ ਕੀਤੀ ਹੈ ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਗੱਡੀ ਰਿਕਵਰ ਕਰ ਲਈ ਤੇ ਮੁੰਡਾ ਤੇ ਕੁੜੀ ਦੋਨੋਂ ਜਿਹੜੇ ਹੈਗੇ ਉਹ ਵਿੱਚ ਸੇਫ ਹੈਗੇ ਸਰ ਹੁ ਤੱਕ ਦੀ ਇਨਵੈਸਟੀਗੇਸ਼ਨ ਚ ਕੁਝ ਆਇਆ ਹੋਵੇ ਨਾ ਦੀ ਕੋਈ ਕ੍ਰਿਮੀਨਲ ਬੈਕਗਰਾਉਂਡ ਕਿ ਕਿੰਨੇ ਦਿਨਾਂ ਤੋਂ ਉੱਥੇ ਰਹਿ ਰਹੇ ਸੀ ਕ੍ਰਿਮੀਨਲ ਬੈਕਗਰਾਉਂਡ ਇੱਕ ਦੋ ਬੰਦਿਆਂ ਦਾ ਆ ਰਿਹਾ ਜੀ ਇਹ ਕਿ ਸ਼ਾਇਦ ਹੋਵੇ ਜਿਹੜਾ ਅਸੀਂ ਟਰੈਕ ਕਰ ਰਹੇ ਹਾਂ ਕੱਲ ਹੀ ਫੜੇ ਹੁਣ ਅੱਗੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ ਇਹਦੇ ਚ ਤੇ ਇਹ तकरीबन तकरीबन 6 ਮਹੀਨੇ ਆ ਸਾਲ ਤੋਂ ਇੱਥੇ ਹੈਗੇ ਆ ਜੀ ਹੋਰ ਵੀ ਹੈਗਾ ਛੋਟੀਆਂ ਮੋਟੀਆਂ ਵੀ ਬਾਤਾਂ ਆ ਜਿ ਤੁਹਾਨੂੰ ਸ਼ੱਕ ਹੈ ਵੀ ਇਹ ਪਹਿਲਾਂ ਮਿਲੇ ਹੋਏ ਆ ਕੋਈ ਸਨੇਚਿੰਗ ਆ ਇਦਾਂ ਦੀ ਇਹ ਸਰ ਮਕਸਦ ਕੀ ਸੀ ਜੇ ਤੁਸੀਂ ਕਹਦੇ ਕਿ ਕੂੜੀ ਨੂੰ ਵੀ ਛੱਡ ਗਈ ਹੈ ਹਨਾ ਜੀ ਪਹਿਲਾਂ ਲੈ ਗਈ ਸੀ ਮਕਸਦ ਮੇ ਵੀ ਹੁਣ ਜਾਂ ਤਾਂ ਗੱਡੀ ਦਾ ਦੇਖੋ ਗੱਡੀ ਸਨੇਚ ਕਰਨ ਦਾ ਕਾਰ ਦਾ ਪਰਪਸ ਹੋਵੇ ਇਹਨਾਂ ਦਾ ਵੀ ਕਾਰ ਕਿਉਂਕਿ ਜਾ ਕੇ ਬਿਲਕੁਲ ਇਹਨਾਂ ਨੇ ਵਧੀਆ ਉੱਥੇ ਮੈਂ ਬਾਅਦ 'ਚ ਅਗਰ ਫੋਟੋਗ੍ਰਾਫ ਵਗੈਰਾ ਜਿਹੜੀਆਂ ਸੀ ਆਪਣੇ ਉਰੀਆਂ ਹੈਗੀਆਂ ਤੁਹਾਨੂੰ ਦਿਖਾ ਦਾਂਗੇ ਕਿ ਪ੍ਰੋਪਰਲੀ ਜਾ ਕੇ ਉੱਥੇ ਅੰਦਰ ਮਤਲਬ ਹਾਈਡ ਕੀਤੀ ਹੋਈ ਸੀ ਗੱਡੀ ਗੁਰਦੁਆਰੇ ਦੇ ਅੰ ਹੀ ਲੱਗ ਰਿਹਾ ਜੀ ਇਸ ਮੈਚਿੰਗ ਸੀਗੀ ਲੇਕਿਨ ਇਸ ਤਰ੍ਹਾਂ ਸੈਂਸਿਟੀਵਿਟੀ ਬਣ ਗਈ ਕਿ ਕੁੜੀ ਨੂੰ ਰਾਤ ਨੂੰ 1:00 ਵਜੇ ਲੈ ਕੇ ਗਏ ਆ ਤੇ ਚਾਰ ਜਣੇ ਸੀਗੇ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਉਹ ਰਾਤ ਨੂੰ ਸਾਨੂੰ ਇਹ ਸੀਗਾ ਇੱਕ ਪੈਨਿਕ ਕ੍ਰੀਏਟ ਹੋ ਗਿਆ ਸੀ ਵੀ ਕਿਤੇ ਕੁੜੀ ਨਾਲ ਕਿਸੇ ਤਰ੍ਹਾਂ ਦਾ ਕੋਈ ਗਲਤ ਨਾ ਹੋ ਜੂਏ ਤੇ ਗਲਤ ਹੋਇਆ ਉਹ ਹੁਣ ਜਿਹੜੀ ਦੇਖੋ ਇਹਨਾਂ ਨੇ ਗੱਡੀ ਦੇ ਵਿੱਚ ਉਹ ਕੀਤਾ ਹੈਗਾ ਉਹਦੇ ਨਾਲ ਮਤਲਬ ਉਹ ਫਿਰ ਉਸ ਤੋਂ ਬਾਅਦ ਉਹਨੇ ਰੌਲਾ ਵਗੈਰਾ ਕਾਫੀ ਪਾਇਆ ਮੁੰਡੇ ਨੂੰ ਵੀ ਇਹਨਾਂ ਨੇ ਇੱਕ ਵਾਰੀ ਉਤਾਰਤਾ ਫਿਰ ਇੰਨਾ ਜਿਆਦਾ ਹੋ ਗਿਆ ਕਿ ਉਹਨੂੰ ਵੀ ਉਹ ਸੁੱਟ ਗਏ ਉੱਥੇ ਹੀ ਸਰ ਇਹ ਵੀ ਗੱਲ ਹੈ ਕਿ ਮੁੰਡੇ ਨਾਲ ਵੀ ਕੁੱਟਮਾਰ ਕੀਤੀ ਕਾਫੀ ਹੱਦ ਤੱਕ ਹਾਂਜੀ ਹਾਂਜੀ ਉਹਦੇ ਨਾਲ ਵੀ ਜਦੋਂ ਇਹਨਾਂ ਨੇ ਇੱਥੇ ਰੋਕਿਆ ਰੋਕਿਆ ਉਹਨੇ ਕਨਫਰੰਟ ਕੀਤਾ ਵੀ ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ ਤਾਂ ਇਹਨਾਂ ਨੇ ਉਹਦੇ ਹੱਥੋਂ ਚੱਕਿਆ ਹੈਗਾ ਬਿਲਕੁਲ। ਹੰਗ ਸਿੰਘਾਂ ਤੋਂ ਪਤਾ ਚੱਲਦਾ ਹੈ ਕੋਈ ਬੈਕਗ੍ਰਾਉਂਡ ਉਹਨਾਂ ਦਾ ਕੋਈ ਪੁਰਾਣੇ ਤਾਲੁਕਾਤ ਕੋਈ ਮਾਮਲੇ ਚ ਨਹੀਂ ਹੁਣ ਚਾਰੋਂ ਜਿਹੜੇ ਹੈਗੇ ਇਹ ਹੰਗ ਸਿੰਘਾਂ ਦੇ ਬਾਣੇ 'ਚ ਹੀ ਸੀਗੇ ਹੁਣ ਉਹ ਅਸੀਂ ਉਹੀ ਇਹਨਾਂ ਦਾ ਟਰੈਕ ਕਰਦੇ ਵੀ ਸ਼ਾਇਦ ਕਿਸੇ ਜਥੇਬੰਦੀ ਨਾਲ ਐਸੋਸੀਏਟਿਡ ਸੀਗੇ ਜਾਂ ਆਪਣੇ ਤੌਰ ਤੇ ਆਪ ਮਤਲਬ ਇਸ ਤਰ੍ਹਾਂ ਤਾਂ ਦੇਖੋ ਇੱਕ ਤਰ੍ਹਾਂ ਦੀ ਮਤਲਬ ਕਹਣਾ ਵੀ ਕਿ ਨੂੰ ਬਦਨਾਮ ਕਰਨ ਵਾਲੀ ਗੱਲ ਹੈ ਵੀ ਤੁਸੀਂ ਬਾੜਾ ਬਾਕੇ ਇਸ ਤਰ੍ਹਾਂ ਦੇ ਕੰਮ ਕਰ ਸਰ ਉੱਥੇ ਦਾ ਕੀ ਲਿੰਕ ਆ ਰਿਹਾ ਕੁਝ ਥੇ ਜਿਹੜਾ ਉੱਥੇ ਤਾਂ ਹਲੇ ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਕੀ ਉੱਥੇ ਕਿਉਂ ਗਏ ਗੱਡੀ ਇਸ ਤਰ੍ਹਾਂ ਲਿਜਾ ਕੇ ਇਦਾਂ ਲੱਗ ਰਿਹਾ ਕਿ ਪ੍ਰੋਪਰ ਇਹਨਾਂ ਦੀ ਪਲੈਨਿੰਗ ਸੀਗੀ ਕਿ ਅਸੀਂ ਗੱਡੀ ਖੋਵਾਂਗੇ ਤੇ ਫਲਾਣੀ ਥਾਂ ਜਾ ਕੇ ਰੁਕ ਜਾਾਂਗੇ ਜਾਂ ਤਾਂ ਉੱਥੇ ਪਹਿਲਾਂ ਕਦੀ ਗਏ ਹੋਣੇ ਆ ਪਹਿਲਾਂ ਅਗਰ ਕੋਈ ਵਾਰਦਾਤ ਕਰਕੇ ਗਏ ਆ ਨਹੀਂ ਕਰਕੇ ਗਏ ਲੇਕਿਨ ਇੰਨਾ ਸੀਗਾ ਵੀ ਉੱਥੇ ਗੁਰਦੁਆਰੇ ਵਾਲਿਆਂ ਨੂੰ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਨੌਲੇਜ ਨਹੀਂ ਸੀਗੀ ਵੀ ਇਹ ਕੋਈ ਇਹੋ ਜਿਹਾ ਕੰਮ ਕਰਕੇ ਆਏ ਕਿਉ ਸਰ ਲਗਾਤਾਰ ਮੁਹਾਲੀ ਦੇ ਇਲਾਕੇ ਦੇ ਵਿੱਚ ਆਸ-ਪਾਸ ਦੇ ਇਲਾਕੇ ਨਿਹੰਗਵਲੋਂ ਹੀ ਇਹ ਨਿਹੰਗ ਬਾਣੇ ਦੇ ਵਿੱਚ ਹੀ ਇਹ ਵਾਰਦਾਤਾਂ ਨੂੰ ਜਾਂਦਾ ਦਿੱਤਾ ਜਾ ਰਿਹਾ ਹੈ ਤੇ ਇਸ ਨੂੰ ਕਾਬੂ ਕਰਨੀ ਕੋਈ ਆਪਣੀ ਅਮਰ ਰਣਨੀਤੀ ਹੈ ਕਿ ਕਾਬੂ ਕਰਨ ਦੀ ਤਾਂ ਹੁਣ ਇਸ ਦੀ ਕੋਈ ਇਸ ਤਰ੍ਹਾਂ ਨਿਹੰਗ ਸਿੰਘ ਇੱਥੇ ਦੇਖੋ ਕਮੇਡੀਨਸ ਆ ਮੋਰਚੇ ਕਰਕੇ ਵੀ ਵੈਸੇ ਵੀ ਨਿਹੰਗ ਸਿੰਘਾਂ ਦੇ ਇੱਥੇ ਡੇਰੇ ਹੈਗੇ ਸਾਰਿਆਂ ਦੇ ਨੇੜੇ ਜੜੇ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਹਰ ਬੰਦਾ ਕੋਈ ਖਰਾਬ ਹੁੰਦਾ ਜੇ ਆਪਾਂ ਸੋਚੀਏ ਐਂਡ ਇਹ ਵੀ ਇੱਕ ਸੱਚ ਹੈ ਵੀ ਤਿੰਨ ਇਨਸੀਡੈਂਟ ਹੋ ਗਏ ਆ ਪਹਿਲਾਂ ਖਰੜ ਦੇ ਵਿੱਚ ਇਕ ਮਾਚਲ ਪੁਲਿਸ ਆਈ ਸੀ ਤੱਕ ਨਿਹੰਗ ਸਿੰਘ ਨੇ ਉੱਥੇ 55000 ਰੁਪਏ ਸਨੇਚ ਕਰ ਲਿਆ ਸੀਗਾ ਤੇ ਉਹ ਜਦੋਂ ਇੱਥੇ ਆਏ ਉਹਨਾਂ ਨੇ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ ਫਿਰ ਦੂਸਰਾ ਮੁੱਲਾਂਪੁਰ ਦੇ ਵਿੱਚ ਇਨਸੀਡੈਂਟ ਹੋਇਆ ਰਾਤ ਨੂੰ ਇਦਾਂ ਮੁੰਡਾ ਪੈਟਰੋਲ ਪੰਪ ਤੇ ਖੜੇ ਸੀ ਉੱਥੇ ਉਹਨਾਂ ਨੇ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਹਾਂ ਉਹ ਤਾਂ ਸਕਸੈਸਫੁਲ ਨਹੀਂ ਹੋ ਪਏ ਤੇ ਉਹ ਇੱਕ ਜਿਹੜਾ ਲੜਕਾ ਸੀਗਾ 22-23 ਸਾਲ ਦਾ ਉਹਨੂੰ ਕਿਰਪਾਨਾਂ ਮਾਰਤੀਆਂ ਸੀ ਕਾਫੀ ਉਹਦੇ ਸਿਰ ਦੇ ਵਿੱਚ ਵੀ ਇਹਨਾਂ ਨੇ ਤਲਵਾਰਾਂ ਨਾਲ ਵਾਰ ਕੀਤੇ ਸੀਗੇ ਤੇ ਆਹ ਜਿਹੜਾ ਹੈਗਾ ਤੀਜਾ ਇਨਸੀਡੈਂਟ ਹੈ ਮੈਨੂੰ ਲੱਗਦਾ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੋਇਆ ਸਰ ਕੋਈ ਮੀਟਿੰਗ ਸਰ ਕਬੀ ਕੀ ਕੁਸ਼ਣ ਹੈ ਤੁਹਾਨੂੰ ਮਿਲ ਪਾਇਆ ਕੋਈ ਤੁਹਾਨੂੰ ਨਹੀਂ ਇਹਨਾਂ ਤੋਂ ਬਾਕੀ ਦਾ ਆਹੀ ਹੈ ਜੀ ਵੈਪਨ ਕੋਈ ਅਲੱਗ ਤੋਂ ਵੈਪਨ ਨਹੀਂ ਹੈ ਜਿਹੜਾ ਅੰਮ੍ਰਿਤ ਇਹਨਾਂ ਸੀਗਾ ਕੋਈ ਸਰ ਕੋਈ ਇਸ ਮੈਟਰ ਨੂੰ ਲੈਂਦੇ ਕਿਉਂਕਿ ਸੈਂਸਿਟਿਵ ਮੈਟਰ ਹੈ ਜਿੰਨਾ ਤੁਸੀਂ ਵੀ ਕਹੇ ਹੋ ਕਾਫੀ ਤਿੰਨ ਚਾਰ ਮੈਟਰ ਇਸ ਤਰ੍ਹਾਂ ਹੋ ਗਏ ਕੋਈ ਮੀਟਿੰਗ ਬਗਾਨਾ ਰੱਖਦੇ ਹੋ ਕਿਸੇ ਜਿਹੜੇ ਜੀ ਅਸੀਂ ਹੁਣ ਇਹਦੇ ਬਾਰੇ ਮੈਂ ਬਿਲਕੁਲ ਬਿਲਕ ਮਨੇ ਡੀਐਸਪੀ ਸਪੈਸ਼ਲ ਬਣਾਉਣ ਦੀ ਡਿਊਟੀ ਲਈ ਹੈ ਵੀ ਅਸੀਂ ਅਗਲੇ 2-3 ਦਿਨਾਂ 'ਚ ਆ ਕੇ ਨਾ ਇਹਨੂੰ ਉਹ ਕਰਾਂਗੇ ਕਿਉਂਕਿ ਹੁਣ ਇਸ ਤਰ੍ਹਾਂ ਇੱਕ ਤਰ੍ਹਾਂ ਦੀ ਗੱਲ ਹੈਗੀ ਜੀ ਜਿਹੜੇ ਹੰਗ ਸਿੰਘ ਜਿਹੜੇ ਹੈਗੇ ਆ ਉਹ ਕੌਮ ਲਈ ਹਮੇਸ਼ਾ ਸ਼ੁਰੂ ਤੋਂ ਲੜਦੇ ਰਹੇ ਹਨ ਇਹ ਵੀ ਕੋਈ ਚੋਰੀ ਹੈ ਜੇ ਤੱਕ ਹਲੇ ਤੱਕ ਇਹ ਨਹੀਂ ਪਤਾ ਕਿ ਇਹ ਵੀ ਚੋਰੀ ਦਾ ਸੀਗਾ ਉਦੋਂ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜਿਹੜਾ ਪ੍ਰਾਇਮਰੀ ਫੋਕਸ ਸੀਗਾ ਸਾਡਾ ਇਮੀਡੀਏਟ ਉਹ ਇੱਕ ਤਾਂ ਲੜਕੀ ਨੂੰ ਸਿਕਿਉਰ ਕਰਨਾ ਸੀਗਾ ਸੈਕੰਡ ਕਿ ਇਹ ਗੱਡੀ ਵਾਲੇ ਸਾਨੂੰ ਇਹ ਸੀਗਾ ਵੀ ਸ਼ਾਇਦ ਕੋਈ ਹੋਰ ਵਾਰਦਾਤ ਨਾ ਕਰ ਦੇਣ ਅੱਗੇ ਲਿਜਾ ਕੇ ਤੇ ਮੇਬੀ ਜਿੰਨੀ ਕੱਲੇ ਤੱਕ ਪ੍ਰੀਲੀਮਿਨਰੀ ਅਸੀਂ ਕਰੀਏ ਇਹਨਾਂ ਦਾ ਇਰਾਦਾ ਸੀਗਾ ਵੀ ਅਸੀਂ ਇੱਥੋਂ ਵੀ ਜਲਦੀ ਤੋਂ ਜਲਦੀ ਨਿਕਲੀਏ ਤੇ ਦਿੱਲੀ ਵੱਲ ਜਾਣ ਦੀ ਕੋਈ ਪਲੈਨਿੰਗ ਕਰ ਰਹੇ ਸੀ ਉਹਨੂੰ ਕੀ ਕਰ ਰਹੇ ਸੀ ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਰ ਕਿੰਨੀ ਦੇਰ ਕੁੜੀ ਨੂੰ ਤੁਮਾਦੇ ਜੀ ਪੁੱਛ ਮੈਨੂੰ ਲਗਭਗ ਘੰਟਾ ਡੇਢ ਘੰਟਾ ਤਾਂ ਇੱਥੇ ਹੀ ਹੁਣ ਸਾਨੂੰ ਉਹੀ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਅਸੀਂ ਤਾਂ ਹੀ ਇਧਰ ਉਧਰ ਕਿਉਂਕਿ ਇੱਕ ਤਾਂ ਰਾਤ ਨੂੰ ਇੱਕਦਮ ਕੈਮਰਿਆਂ 'ਚ ਵੀ ਇੰਨੀ ਕਲੈਰਿਟੀ ਨਹੀਂ ਆ ਰਹੀ ਸੀ ਰੂਟ ਨਹੀਂ ਵੜ ਪਾ ਰਹੇ ਸੀ ਵੀ ਕਿਸ ਪਾਸੇ ਨਿਕਲ ਗਏ ਆਂ ਤੇ ਜਿਹੜੀਆਂ ਸ਼ਹਿਰ ਦੀਆਂ ਪੀਸੀਆਰ ਟੀਮਾਂ ਸੀਗੀਆਂ ਸਾਰੇ ਪੁਲਿਸ ਸਟੇਸ਼ਨ ਸੀਗੇ ਉਹ ਵੀ ਸਿਟੀ ਸੀਲਿੰਗ ਇਸੇ ਵਾਸਤੇ ਅਸੀਂ ਇੱਕਦਮ ਐਕਟੀਵੇਟ ਕੀਤੀ ਸੀਗੀ ਵੀ ਸਾਡਾ ਪ੍ਰਾਇਮਰੀ ਫੋਕਸ ਪਹਿਲਾਂ ਸੀ ਵੀ ਲੜਕੀ ਨੂੰ ਸਿਕਿਉਰ ਕੀਤਾ ਜਾਵੇ ਜਿਹਨੂੰ ਫਿਡਨਾਪ ਕੀਤਾ ਗਿਆ ਬਟ ਜਦੋਂ ਮਤਲਬ ਤੜਕੇ ਸਾਨੂੰ ਲੱਗ ਗਿਆ ਸੀ ਪਤਾ ਵੀ ਉਹ ਹੋ ਗਈ ਫਿਰ ਉਸ ਤੋਂ ਬਾਅਦ ਅਸੀਂ ਗੱਡੀ ਵੱਲ ਫੋਕਸ ਅਡਾਉਗੇ ਸਰ ਨਾਈਟ ਪੈਟਰੋਲਿੰਗ ਨੂੰ ਲੈ ਕੇ ਇਹਦਾ ਤੁਸੀਂ ਕੀਆ ਕੁਝ ਇਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ ਕਿਉਂਕਿ ਜਿਹੜਾ ਵੀ ਜਿੱਥੇ ਹੋਏ ਵਾਰਦਾਤ ਉੱਥੇ ਦੀ ਕਾਫੀ ਡਾਰਕ ਨਹੀਂ ਉਸ ਦੇਖੋ ਡਾਰਕ ਸਪots ਅਜਿਹੇ ਆਪਣੀ ਇੰਨੀ ਸਿਟੀ ਵੀ ਇੱਕ ਵੱਡੀ ਹੈਗੀ ਆਪਣੇ ਕੋਲ ਆਪਾਂ ਡਿਸਟ੍ਰਿਕਟ ਵੀ ਪੂਰਾ ਕਵਰ ਕਰਨਾ ਹੁੰਦਾ ਹੈ ਤੇ ਨੋ ਡਾਊਟ ਸਾਡੀਆਂ ਰਾਤ ਨੂੰ ਪੀਸੀਆਰਸ ਵੀ ਲੱਗਦੀਆਂ ਅਗਸਟਡ ਆਫੀਸਰ ਉਹਨਾਂ ਦਾ ਇੰਚਾਰਜ ਲੱਗਦਾ ਹੈ ਸ਼ਿਫਟਿੰਗ ਨਾਕੇ ਵੀ ਰਾਤ ਨੂੰ ਅਲੱਗ-ਅਲੱਗ ਥਾਂ ਤੇ ਲਾਏ ਜਾਂਦੇ ਨੇ ਕਿ ਇੱਕ ਤ ਉਹ ਸਾਰਾ ਕੁਝ ਕਰ ਰਹੇ ਨੇ ਲੇਕਿਨ ਜਿਵੇਂ ਹੁਣ ਜਿੰਨੀਆਂ ਜ਼ਿਆਦਾ ਰੋਡਸ ਵਧੀਆਂ ਜਾਂਦੀਆਂ ਉਹਨੇ ਕੱਟ ਵਿੱਚੋਂ ਵੱਡੀਆਂ ਰੋਡਾਂ ਸ਼ਾਰਟ ਜਿਹੜਾ ਇੱਕ ਹੋਣ ਐਡਵਾਂਟੇਜ ਆਏਗਾ ਕਿ ਮਹਾਲੀ ਸਿਟੀ ਕਾਫੀ ਹੱਦ ਤੱਕ ਕੈਮਰਾਜ਼ ਨਾਲ ਕਵਰ ਹੋ ਗਈ ਹੈ ਤਾਂ ਸਾਨੂੰ ਜਿਹੜਾ ਹੈਗਾ ਇਹਨਾਂ ਦਾ ਰੂਟ ਵਗੈਰਾ ਉਹ ਟ੍ਰੇਸ ਹੋ ਜਾਂਦਾ ਜਲਦੀ ਕਿ ਕਿੱਧਰ ਨਿਕਲੇ ਸਰ ਕੋਈ ਹਰਿਆਣਾ ਕਨੈਕਸ਼ਨ ਵੈਸੇ ਆ ਰਿਹਾ ਨਹੀਂ ਨਹੀਂ ਅਲੱਗ ਦਾ ਅਜਿਹਾ ਦਾ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਜੀ ਮੇਨ ਗੱਲ ਇਹ ਹੈ ਕਿ ਇਧਰ ਚਾਰ ਬੰਦੇ ਆਏ ਤੇ ਇਹਨਾਂ ਨੇ ਰੈਂਡਮਲੀ ਇਦਾਂ ਦੀ ਕੋਈ ਕੋਸ਼ਿਸ਼ ਕੀਤੀ ਹੈ ਜਾਂ ਇੱਕ ਪਲੈਨਿੰਗ ਦੇ ਤਹਿਤ ਕੀਤੀ ਲੀਏ ਪਹਿਲਾਂ ਤੋਂ ਹੋਰ ਅੱਗੇ ਗੱਡੀ ਸਨੇਚ ਕਰਕੇ ਇਹਨਾਂ ਦੀ ਕੀ ਪਲੈਨਿੰਗ ਸੀ ਉਹ ਹੁਣ ਜਿਹੜਾ ਉਹ ਜਾਂਚ ਦਾ ਵਿਸ਼ਾ ਜਿਹੜਾ ਇਨਵੈਸਟੀਗੇਸ਼ਨ ਜਿਸ ਦਾ ਕੁਝ ਆਇਆ ਹੋਵੇ ਨਾ ਜੋ ਕੁਝ ਨਹੀਂ ਹਲੇ ਅੱਗੇ ਦਾ ਹਲੇ ਨਹੀਂ ਆਇਆ ਹਲੇ ਤਾਂ ਪਹਿਲਾਂ ਅਸੀਂ ਇਹਨਾਂ ਰਿਮਾਂਡ ਲਿਆ ਤੇ ਉਹ ਕਰ ਮੈਚ ਕਰਕੇ ਇਹਨਾਂ ਦਾ ਐਕਚੁਅਲੀ ਮਕਸਦ ਕੀ ਸੀ ਠੀਕ ਹੈ